ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਕੈਨੇਡਾ ਦੇ ਵਿੱਚ ਪੀਆਰ ਲੈ ਕੇ ਸੈਟਲ ਹੋਣ ਦਾ ਸੁਪਨਾ ਦੇਖ ਰਹੇ ਭਾਰਤੀ ਪ੍ਰਵਾਸੀਆਂ ਦੇ ਲਈ ਸੁਨਹਿਰੀ ਮੌਕਾ ਹੈ। ਜੀ ਹਾਂ, ਕਿਉਂਕਿ ਓਨਟਾਰੀਓ ਆਪਣੇ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਨੂੰ ਨਵੇਂ ਸਥਾਈ ਨਿਵਾਸ ਯਾਨੀ ਕਿ ਪੀਆਰ ਮਾਰਗਾਂ ਦੇ ਨਾਲ ਮੁੜ ਆਕਾਰ ਦੇਣ ਦੀ ਤਿਆਰੀ ਕਰ ਰਿਹਾ ਹੈ, ਜੋ ਕਿ ਕੈਨੇਡਾ ਦੇ ਸਭ ਤੋਂ ਵੱਡੇ ਭਾਰਤੀ ਪ੍ਰਵਾਸੀ ਭਾਈਚਾਰੇ ਦੇ ਲਈ ਮਦਦ ਦਾ ਰਾਹ ਬਣੇਗਾ। ਜੀ ਹਾਂ, ਓਨਟਾਰੀਓ ਸੂਬਾ ਆਪਣੇ ਇਮੀਗ੍ਰੇਸ਼ਨ ਸਿਸਟਮ ਨੂੰ ਕਿਰਤ ਦੀ ਘਾਟ ਪ੍ਰਤੀ ਵਧੇਰੇ ਜਵਾਬਦੇਹ, ਵਧੇਰੇ ਕੁਸ਼ਲ ਅਤੇ ਲੰਬੇ ਸਮੇਂ ਦੀਆਂ ਆਰਥਿਕ ਜ਼ਰੂਰਤਾਂ ਦੇ ਨਾਲ ਬਿਹਤਰ ਢੰਗ ਦੇ ਨਾਲ ਜੋੜਨ ਦੇ ਲਈ ਕੰਮ ਕਰ ਰਿਹਾ ਹੈ।
ਕੈਨੇਡਾ ਦੇ ਸਭ ਤੋਂ ਵੱਡੇ ਭਾਰਤੀ ਪ੍ਰਵਾਸੀ ਭਾਈਚਾਰੇ ਦੇ ਵਿੱਚੋਂ ਇੱਕ ਓਨਟਾਰੀਓ ਆਪਣੇ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਨੂੰ ਨਵੇਂ ਸਥਾਈ ਨਿਵਾਸ ਮਾਰਗਾਂ ਦੇ ਨਾਲ ਮੁੜ ਆਕਾਰ ਦੇਣ ਦੇ ਲਈ ਤਿਆਰ ਕਰ ਰਿਹਾ ਹੈ। ਸੂਬਾ ਆਪਣੇ ਇਮੀਗ੍ਰੇਸ਼ਨ ਸਿਸਟਮ ਨੂੰ ਕਿਰਤ ਦੀ ਘਾਟ ਪ੍ਰਤੀ ਵਧੇਰੇ ਜਵਾਬਦੇਹ, ਵਧੇਰੇ ਕੁਸ਼ਲ ਅਤੇ ਲੰਬੇ ਸਮੇਂ ਦੀਆਂ ਆਰਥਿਕ ਜ਼ਰੂਰਤਾਂ ਨਾਲ ਬਿਹਤਰ ਢੰਗ ਦੇ ਨਾਲ ਜੋੜਨ ਦੇ ਲਈ ਕੰਮ ਕਰ ਰਿਹਾ ਹੈ। ਜੀ ਹਾਂ, ਬਿੱਲ 30 ਦੀ ਤੀਸਰੀ ਰੀਡਿੰਗ ਦੇ ਵਿੱਚ ਓਨਟਾਰੀਓ ਦੇ ਇਮੀਗ੍ਰੇਸ਼ਨ ਮੰਤਰੀ ਡੇਵਿਡ ਪਿਚੀਨੀ ਨੇ OINP ਦੇ ਅੰਦਰ ਇੱਕ ਨਵੀਂ ਪ੍ਰਤਿਭਾ ਧਾਰਾ ਦੇ ਵਿਕਾਸ ਦਾ ਐਲਾਨ ਕੀਤਾ ਹੈ। ਇਹ ਨਵਾਂ ਰਸਤਾ ਖੋਜ, ਰਸੋਈ ਕਲਾ ਅਤੇ ਉੱਤਮਤਾ ਵਰਗੇ ਖੇਤਰਾਂ ਦੇ ਵਿੱਚ ਬੇਮਿਸਾਲ ਪ੍ਰਤਿਭਾ ਨੂੰ ਪਛਾਣਨ ਤੇ ਕੇਂਦਰਿਤ ਕਰੇਗਾ, ਉਹ ਖੇਤਰ ਜਿੱਥੇ ਓਨਟਾਰੀਓ ਵੱਧਦੀ ਮੰਗ ਅਤੇ ਨਵੀਨਤਾ ਦੇ ਲਈ ਮਜ਼ਬੂਤ ਸੰਭਾਵਨਾ ਦੇਖਦਾ ਹੈ। ਦੱਸ ਦਈਏ, ਇਹ ਅਪਡੇਟ ਇੱਕ ਮਹੱਤਵਪੂਰਨ ਸਮੇਂ ਉੱਤੇ ਆਇਆ ਹੈ ਤੇ ਬਿੱਲ 30 ਨੂੰ 27 ਨਵੰਬਰ ਨੂੰ ਸ਼ਾਹੀ ਮਨਜ਼ੂਰੀ ਮਿਲਣ ਦੇ ਨਾਲ ਓਨਟਾਰੀਓ ਨੇ ਹੁਣ ਇਮੀਗ੍ਰੇਸ਼ਨ ਸਟਰੀਮਾਂ ਨੂੰ ਹੋਰ ਤੇਜ਼ੀ ਦੇ ਨਾਲ ਸ਼ੁਰੂ ਕਰਨ, ਸੋਧਣ ਜਾਂ ਬੰਦ ਕਰਨ ਦਾ ਅਧਿਕਾਰ ਮਜ਼ਬੂਤ ਕਰ ਦਿੱਤਾ ਹੈ। ਇਹ ਸੂਬੇ ਨੂੰ ਖਾਸ ਹੁਨਰ ਦੀ ਘਾਟ ਨੂੰ ਨਿਸ਼ਾਨਾ ਬਣਾਉਣ, ਪ੍ਰੋਗਰਾਮ ਦੀ ਦੁਰਵਰਤੋਂ ਨੂੰ ਰੋਕਣ ਅਤੇ ਯਕੀਨੀ ਬਣਾਉਣ ਦੇ ਲਈ ਲੋੜੀਂਦੀ ਲਚਕਤਾ ਪ੍ਰਦਾਨ ਕਰਦਾ ਹੈ ਕਿ ਇਸ ਦਾ ਨਾਮਜ਼ਦ ਸਿਸਟਮ ਨਿਰਪੱਖ, ਪਾਰਦਰਸ਼ੀ ਅਤੇ ਮਾਲਕ ਦੀਆਂ ਜ਼ਰੂਰਤਾਂ ਦੇ ਅਨੁਸਾਰ ਰਹੇ। ਜੀ ਹਾਂ, ਭਾਰਤੀ ਬਿਨੈਕਾਰਾਂ ਦੇ ਲਈ, ਜੋ ਲਗਾਤਾਰ ਓਨਟਾਰੀਓ ਦੇ ਵਿੱਚ ਨਵੇਂ ਆਉਣ ਵਾਲਿਆਂ ਦੇ ਸਭ ਤੋਂ ਵੱਡੇ ਸਮੂਹਾਂ ਦੇ ਵਿੱਚ ਇੱਕ ਦੀ ਨੁਮਾਇੰਦਗੀ ਕਰਦੇ ਨੇ, ਇਹ ਵਿਕਾਸ ਵਧੇਰੇ ਕੇਂਦਰਿਤ ਅਤੇ ਪਹੁੰਚਯੋਗ ਪੀਆਰ ਮਾਰਗਾਂ ਦੇ ਲਈ ਦਰਵਾਜ਼ਾ ਖੋਲ੍ਹਦਾ ਹੈ। ਓਨਟਾਰੀਓ ਆਪਣੇ ਮਜ਼ਬੂਤੀ ਨੌਕਰੀ ਬਾਜ਼ਾਰ, ਉੱਚ ਆਮਦਨ ਦੇ ਮੌਕਿਆਂ, ਵਿਸ਼ਵ ਮੋਹਰੀ ਤਕਨੀਕੀ ਖੇਤਰ ਅਤੇ ਬਹੁ ਸੱਭਿਆਚਾਰਕ ਵਾਤਾਵਰਣ ਦੇ ਕਾਰਨ ਇੱਕ ਪ੍ਰਮੁੱਖ ਮੰਜ਼ਿਲ ਬਣਿਆ ਹੋਇਆ ਹੈ, ਜਿਹਦੇ ਨਾਲ ਇਹ ਨਵੇਂ ਪੀਆਰ ਵਿਕਲਪ ਕੈਨੇਡਾ ਵਿੱਚ ਲੰਬੇ ਸਮੇਂ ਦੇ ਭਵਿੱਖ ਦਾ ਨਿਰਮਾਣ ਕਰਨ ਦੀ ਕੋਸ਼ਿਸ਼ ਕਰ ਰਹੇ ਹੁਨਰਮੰਦ ਭਾਰਤੀ ਪੇਸ਼ੇਵਰਾਂ ਦੇ ਲਈ ਖਾਸ ਤੌਰ ਤੇ ਵਾਧਾ ਕਰਨ ਵਾਲੇ ਨੇ। ਓਨਟਾਰੀਓ ਦੇ ਆਉਣ ਵਾਲੇ ਸੁਧਾਰਾਂ ਤੋਂ ਨਵੇਂ ਅਤੇ ਵਧੇਰੇ ਨਿਸ਼ਾਨਾਬੱਧ ਪੀਆਰ ਮਾਰਗ ਬਣਾਉਣ ਦੀ ਉਮੀਦ ਹੈ, ਜਿਸ ਦੇ ਨਾਲ ਹੁਨਰਮੰਦ ਭਾਰਤੀ ਪੇਸ਼ੇਵਰਾਂ ਨੂੰ ਕੈਨੇਡਾ ਦੇ ਸਭ ਤੋਂ ਗਤੀਸ਼ੀਲ ਸੂਬੇ ਦੇ ਵਿੱਚ ਵਸਣ ਦੇ ਵਧੇਰੇ ਮੌਕੇ ਮਿਲਣਗੇ। ਸੂਬੇ ਦੇ ਵੱਲੋਂ ਨਵੇਂ OINP ਸਟਰੀਮਾਂ ਨੂੰ ਸ਼ੁਰੂ ਕਰਨ ਦੀ ਤਿਆਰੀ ਦੇ ਨਾਲ ਬਿਨੈਕਾਰ ਇੱਕ ਅਜਿਹੀ ਪ੍ਰਣਾਲੀ ਦੀ ਉਮੀਦ ਕਰ ਸਕਦੇ ਨੇ ਜੋ ਉੱਚ ਮੰਗ ਵਾਲੇ ਹੁਨਰਾਂ, ਪ੍ਰੋਗਰਾਮਾਂ ਦੀ ਇਕਸਾਰਤਾ ਅਤੇ ਲੇਬਰ ਮਾਰਕੀਟ ਅਲਾਈਨਮੈਂਟ ਨੂੰ ਤਰਜੀਹ ਦਿੰਦੀ ਹੈ ਕਿ ਓਨਟਾਰੀਓ ਆਪਣੇ ਮੁੜ ਡਿਜ਼ਾਈਨ ਕੀਤੇ ਪੀਆਰ ਮਾਰਗਾਂ ਦਾ ਪਰਦਾਫਾਸ਼ ਕਰਨ ਦੀ ਤਿਆਰੀ ਕਰ ਰਿਹਾ ਹੈ। ਸੰਬੰਧਿਤ ਹੁਨਰ, ਮਜ਼ਬੂਤ ਕੰਮ ਦਾ ਤਜਰਬਾ ਤੇ ਉੱਚ ਪੱਧਰੀ ਭਾਸ਼ਾ ਮੁਹਾਰਤ ਵਾਲੇ ਭਾਰਤੀ ਉਮੀਦਵਾਰ ਦੇ ਲਾਭ ਦੇ ਲਈ ਚੰਗੀ ਸਥਿਤੀ ਵਿੱਚ ਨੇ। ਅਪਡੇਟ ਕੀਤੇ ਭਾਸ਼ਾ ਟੈਸਟ, ਪ੍ਰਮਾਣ ਪੱਤਰ, ਮੁਲਾਂਕਣਾਂ ਅਤੇ ਸੰਬੰਧਿਤ ਦਸਤਾਵੇਜ਼ਾਂ ਰਾਹੀਂ ਇੱਕ ਪ੍ਰਤੀਯੋਗੀ ਪ੍ਰੋਫਾਈਲ ਜਲਦੀ ਬਣਾਉਣਾ ਬਿਨੈਕਾਰਾਂ ਨੂੰ ਨਵੇਂ ਸਟਰੀਮਾਂ ਦੇ ਅਧਿਕਾਰਤ ਤੌਰ ਤੇ ਖੁੱਲ੍ਹਣ ਤੋਂ ਬਾਅਦ ਇੱਕ ਸਥਾਨ ਸੁਰੱਖਿਅਤ ਕਰਨ ਦੇ ਵਿੱਚ ਮਦਦ ਕਰ ਸਕਦਾ ਹੈ।
ਕੈਨੇਡਾ ਦੇ ਵਿੱਚ ਪੀਆਰ ਲੈ ਕੇ ਸੈਟਲ ਹੋਣ ਦਾ ਸੁਪਨਾ ਦੇਖ ਰਹੇ ਭਾਰਤੀ ਪ੍ਰਵਾਸੀਆਂ ਦੇ ਲਈ ਸੁਨਹਿਰੀ ਮੌਕਾ ਹੈ। ਜੀ ਹਾਂ, ਕਿਉਂਕਿ ਓਨਟਾਰੀਓ ਆਪਣੇ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਨੂੰ ਨਵੇਂ ਸਥਾਈ ਨਿਵਾਸ ਯਾਨੀ ਕਿ ਪੀਆਰ ਮਾਰਗਾਂ ਦੇ ਨਾਲ ਮੁੜ ਆਕਾਰ ਦੇਣ ਦੀ ਤਿਆਰੀ ਕਰ ਰਿਹਾ ਹੈ, ਜੋ ਕਿ ਕੈਨੇਡਾ ਦੇ ਸਭ ਤੋਂ ਵੱਡੇ ਭਾਰਤੀ ਪ੍ਰਵਾਸੀ ਭਾਈਚਾਰੇ ਦੇ ਲਈ ਮਦਦ ਦਾ ਰਾਹ ਬਣੇਗਾ। ਜੀ ਹਾਂ, ਓਨਟਾਰੀਓ ਸੂਬਾ ਆਪਣੇ ਇਮੀਗ੍ਰੇਸ਼ਨ ਸਿਸਟਮ ਨੂੰ ਕਿਰਤ ਦੀ ਘਾਟ ਪ੍ਰਤੀ ਵਧੇਰੇ ਜਵਾਬਦੇਹ, ਵਧੇਰੇ ਕੁਸ਼ਲ ਅਤੇ ਲੰਬੇ ਸਮੇਂ ਦੀਆਂ ਆਰਥਿਕ ਜ਼ਰੂਰਤਾਂ ਦੇ ਨਾਲ ਬਿਹਤਰ ਢੰਗ ਦੇ ਨਾਲ ਜੋੜਨ ਦੇ ਲਈ ਕੰਮ ਕਰ ਰਿਹਾ ਹੈ।
ਕੈਨੇਡਾ ਦੇ ਸਭ ਤੋਂ ਵੱਡੇ ਭਾਰਤੀ ਪ੍ਰਵਾਸੀ ਭਾਈਚਾਰੇ ਦੇ ਵਿੱਚੋਂ ਇੱਕ ਓਨਟਾਰੀਓ ਆਪਣੇ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਨੂੰ ਨਵੇਂ ਸਥਾਈ ਨਿਵਾਸ ਮਾਰਗਾਂ ਦੇ ਨਾਲ ਮੁੜ ਆਕਾਰ ਦੇਣ ਦੇ ਲਈ ਤਿਆਰ ਕਰ ਰਿਹਾ ਹੈ। ਸੂਬਾ ਆਪਣੇ ਇਮੀਗ੍ਰੇਸ਼ਨ ਸਿਸਟਮ ਨੂੰ ਕਿਰਤ ਦੀ ਘਾਟ ਪ੍ਰਤੀ ਵਧੇਰੇ ਜਵਾਬਦੇਹ, ਵਧੇਰੇ ਕੁਸ਼ਲ ਅਤੇ ਲੰਬੇ ਸਮੇਂ ਦੀਆਂ ਆਰਥਿਕ ਜ਼ਰੂਰਤਾਂ ਨਾਲ ਬਿਹਤਰ ਢੰਗ ਦੇ ਨਾਲ ਜੋੜਨ ਦੇ ਲਈ ਕੰਮ ਕਰ ਰਿਹਾ ਹੈ। ਜੀ ਹਾਂ, ਬਿੱਲ 30 ਦੀ ਤੀਸਰੀ ਰੀਡਿੰਗ ਦੇ ਵਿੱਚ ਓਨਟਾਰੀਓ ਦੇ ਇਮੀਗ੍ਰੇਸ਼ਨ ਮੰਤਰੀ ਡੇਵਿਡ ਪਿਚੀਨੀ ਨੇ OINP ਦੇ ਅੰਦਰ ਇੱਕ ਨਵੀਂ ਪ੍ਰਤਿਭਾ ਧਾਰਾ ਦੇ ਵਿਕਾਸ ਦਾ ਐਲਾਨ ਕੀਤਾ ਹੈ। ਇਹ ਨਵਾਂ ਰਸਤਾ ਖੋਜ, ਰਸੋਈ ਕਲਾ ਅਤੇ ਉੱਤਮਤਾ ਵਰਗੇ ਖੇਤਰਾਂ ਦੇ ਵਿੱਚ ਬੇਮਿਸਾਲ ਪ੍ਰਤਿਭਾ ਨੂੰ ਪਛਾਣਨ ਤੇ ਕੇਂਦਰਿਤ ਕਰੇਗਾ, ਉਹ ਖੇਤਰ ਜਿੱਥੇ ਓਨਟਾਰੀਓ ਵੱਧਦੀ ਮੰਗ ਅਤੇ ਨਵੀਨਤਾ ਦੇ ਲਈ ਮਜ਼ਬੂਤ ਸੰਭਾਵਨਾ ਦੇਖਦਾ ਹੈ। ਦੱਸ ਦਈਏ, ਇਹ ਅਪਡੇਟ ਇੱਕ ਮਹੱਤਵਪੂਰਨ ਸਮੇਂ ਉੱਤੇ ਆਇਆ ਹੈ ਤੇ ਬਿੱਲ 30 ਨੂੰ 27 ਨਵੰਬਰ ਨੂੰ ਸ਼ਾਹੀ ਮਨਜ਼ੂਰੀ ਮਿਲਣ ਦੇ ਨਾਲ ਓਨਟਾਰੀਓ ਨੇ ਹੁਣ ਇਮੀਗ੍ਰੇਸ਼ਨ ਸਟਰੀਮਾਂ ਨੂੰ ਹੋਰ ਤੇਜ਼ੀ ਦੇ ਨਾਲ ਸ਼ੁਰੂ ਕਰਨ, ਸੋਧਣ ਜਾਂ ਬੰਦ ਕਰਨ ਦਾ ਅਧਿਕਾਰ ਮਜ਼ਬੂਤ ਕਰ ਦਿੱਤਾ ਹੈ। ਇਹ ਸੂਬੇ ਨੂੰ ਖਾਸ ਹੁਨਰ ਦੀ ਘਾਟ ਨੂੰ ਨਿਸ਼ਾਨਾ ਬਣਾਉਣ, ਪ੍ਰੋਗਰਾਮ ਦੀ ਦੁਰਵਰਤੋਂ ਨੂੰ ਰੋਕਣ ਅਤੇ ਯਕੀਨੀ ਬਣਾਉਣ ਦੇ ਲਈ ਲੋੜੀਂਦੀ ਲਚਕਤਾ ਪ੍ਰਦਾਨ ਕਰਦਾ ਹੈ ਕਿ ਇਸ ਦਾ ਨਾਮਜ਼ਦ ਸਿਸਟਮ ਨਿਰਪੱਖ, ਪਾਰਦਰਸ਼ੀ ਅਤੇ ਮਾਲਕ ਦੀਆਂ ਜ਼ਰੂਰਤਾਂ ਦੇ ਅਨੁਸਾਰ ਰਹੇ। ਜੀ ਹਾਂ, ਭਾਰਤੀ ਬਿਨੈਕਾਰਾਂ ਦੇ ਲਈ, ਜੋ ਲਗਾਤਾਰ ਓਨਟਾਰੀਓ ਦੇ ਵਿੱਚ ਨਵੇਂ ਆਉਣ ਵਾਲਿਆਂ ਦੇ ਸਭ ਤੋਂ ਵੱਡੇ ਸਮੂਹਾਂ ਦੇ ਵਿੱਚ ਇੱਕ ਦੀ ਨੁਮਾਇੰਦਗੀ ਕਰਦੇ ਨੇ, ਇਹ ਵਿਕਾਸ ਵਧੇਰੇ ਕੇਂਦਰਿਤ ਅਤੇ ਪਹੁੰਚਯੋਗ ਪੀਆਰ ਮਾਰਗਾਂ ਦੇ ਲਈ ਦਰਵਾਜ਼ਾ ਖੋਲ੍ਹਦਾ ਹੈ। ਓਨਟਾਰੀਓ ਆਪਣੇ ਮਜ਼ਬੂਤੀ ਨੌਕਰੀ ਬਾਜ਼ਾਰ, ਉੱਚ ਆਮਦਨ ਦੇ ਮੌਕਿਆਂ, ਵਿਸ਼ਵ ਮੋਹਰੀ ਤਕਨੀਕੀ ਖੇਤਰ ਅਤੇ ਬਹੁ ਸੱਭਿਆਚਾਰਕ ਵਾਤਾਵਰਣ ਦੇ ਕਾਰਨ ਇੱਕ ਪ੍ਰਮੁੱਖ ਮੰਜ਼ਿਲ ਬਣਿਆ ਹੋਇਆ ਹੈ, ਜਿਹਦੇ ਨਾਲ ਇਹ ਨਵੇਂ ਪੀਆਰ ਵਿਕਲਪ ਕੈਨੇਡਾ ਵਿੱਚ ਲੰਬੇ ਸਮੇਂ ਦੇ ਭਵਿੱਖ ਦਾ ਨਿਰਮਾਣ ਕਰਨ ਦੀ ਕੋਸ਼ਿਸ਼ ਕਰ ਰਹੇ ਹੁਨਰਮੰਦ ਭਾਰਤੀ ਪੇਸ਼ੇਵਰਾਂ ਦੇ ਲਈ ਖਾਸ ਤੌਰ ਤੇ ਵਾਧਾ ਕਰਨ ਵਾਲੇ ਨੇ। ਓਨਟਾਰੀਓ ਦੇ ਆਉਣ ਵਾਲੇ ਸੁਧਾਰਾਂ ਤੋਂ ਨਵੇਂ ਅਤੇ ਵਧੇਰੇ ਨਿਸ਼ਾਨਾਬੱਧ ਪੀਆਰ ਮਾਰਗ ਬਣਾਉਣ ਦੀ ਉਮੀਦ ਹੈ, ਜਿਸ ਦੇ ਨਾਲ ਹੁਨਰਮੰਦ ਭਾਰਤੀ ਪੇਸ਼ੇਵਰਾਂ ਨੂੰ ਕੈਨੇਡਾ ਦੇ ਸਭ ਤੋਂ ਗਤੀਸ਼ੀਲ ਸੂਬੇ ਦੇ ਵਿੱਚ ਵਸਣ ਦੇ ਵਧੇਰੇ ਮੌਕੇ ਮਿਲਣਗੇ। ਸੂਬੇ ਦੇ ਵੱਲੋਂ ਨਵੇਂ OINP ਸਟਰੀਮਾਂ ਨੂੰ ਸ਼ੁਰੂ ਕਰਨ ਦੀ ਤਿਆਰੀ ਦੇ ਨਾਲ ਬਿਨੈਕਾਰ ਇੱਕ ਅਜਿਹੀ ਪ੍ਰਣਾਲੀ ਦੀ ਉਮੀਦ ਕਰ ਸਕਦੇ ਨੇ ਜੋ ਉੱਚ ਮੰਗ ਵਾਲੇ ਹੁਨਰਾਂ, ਪ੍ਰੋਗਰਾਮਾਂ ਦੀ ਇਕਸਾਰਤਾ ਅਤੇ ਲੇਬਰ ਮਾਰਕੀਟ ਅਲਾਈਨਮੈਂਟ ਨੂੰ ਤਰਜੀਹ ਦਿੰਦੀ ਹੈ ਕਿ ਓਨਟਾਰੀਓ ਆਪਣੇ ਮੁੜ ਡਿਜ਼ਾਈਨ ਕੀਤੇ ਪੀਆਰ ਮਾਰਗਾਂ ਦਾ ਪਰਦਾਫਾਸ਼ ਕਰਨ ਦੀ ਤਿਆਰੀ ਕਰ ਰਿਹਾ ਹੈ। ਸੰਬੰਧਿਤ ਹੁਨਰ, ਮਜ਼ਬੂਤ ਕੰਮ ਦਾ ਤਜਰਬਾ ਤੇ ਉੱਚ ਪੱਧਰੀ ਭਾਸ਼ਾ ਮੁਹਾਰਤ ਵਾਲੇ ਭਾਰਤੀ ਉਮੀਦਵਾਰ ਦੇ ਲਾਭ ਦੇ ਲਈ ਚੰਗੀ ਸਥਿਤੀ ਵਿੱਚ ਨੇ। ਅਪਡੇਟ ਕੀਤੇ ਭਾਸ਼ਾ ਟੈਸਟ, ਪ੍ਰਮਾਣ ਪੱਤਰ, ਮੁਲਾਂਕਣਾਂ ਅਤੇ ਸੰਬੰਧਿਤ ਦਸਤਾਵੇਜ਼ਾਂ ਰਾਹੀਂ ਇੱਕ ਪ੍ਰਤੀਯੋਗੀ ਪ੍ਰੋਫਾਈਲ ਜਲਦੀ ਬਣਾਉਣਾ ਬਿਨੈਕਾਰਾਂ ਨੂੰ ਨਵੇਂ ਸਟਰੀਮਾਂ ਦੇ ਅਧਿਕਾਰਤ ਤੌਰ ਤੇ ਖੁੱਲ੍ਹਣ ਤੋਂ ਬਾਅਦ ਇੱਕ ਸਥਾਨ ਸੁਰੱਖਿਅਤ ਕਰਨ ਦੇ ਵਿੱਚ ਮਦਦ ਕਰ ਸਕਦਾ ਹੈ।
ਕੈਨੇਡਾ ਦੇ ਵਿੱਚ ਪੀਆਰ ਲੈ ਕੇ ਸੈਟਲ ਹੋਣ ਦਾ ਸੁਪਨਾ ਦੇਖ ਰਹੇ ਭਾਰਤੀ ਪ੍ਰਵਾਸੀਆਂ ਦੇ ਲਈ ਸੁਨਹਿਰੀ ਮੌਕਾ ਹੈ। ਜੀ ਹਾਂ, ਕਿਉਂਕਿ ਓਨਟਾਰੀਓ ਆਪਣੇ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਨੂੰ ਨਵੇਂ ਸਥਾਈ ਨਿਵਾਸ ਯਾਨੀ ਕਿ ਪੀਆਰ ਮਾਰਗਾਂ ਦੇ ਨਾਲ ਮੁੜ ਆਕਾਰ ਦੇਣ ਦੀ ਤਿਆਰੀ ਕਰ ਰਿਹਾ ਹੈ, ਜੋ ਕਿ ਕੈਨੇਡਾ ਦੇ ਸਭ ਤੋਂ ਵੱਡੇ ਭਾਰਤੀ ਪ੍ਰਵਾਸੀ ਭਾਈਚਾਰੇ ਦੇ ਲਈ ਮਦਦ ਦਾ ਰਾਹ ਬਣੇਗਾ। ਜੀ ਹਾਂ, ਓਨਟਾਰੀਓ ਸੂਬਾ ਆਪਣੇ ਇਮੀਗ੍ਰੇਸ਼ਨ ਸਿਸਟਮ ਨੂੰ ਕਿਰਤ ਦੀ ਘਾਟ ਪ੍ਰਤੀ ਵਧੇਰੇ ਜਵਾਬਦੇਹ, ਵਧੇਰੇ ਕੁਸ਼ਲ ਅਤੇ ਲੰਬੇ ਸਮੇਂ ਦੀਆਂ ਆਰਥਿਕ ਜ਼ਰੂਰਤਾਂ ਦੇ ਨਾਲ ਬਿਹਤਰ ਢੰਗ ਦੇ ਨਾਲ ਜੋੜਨ ਦੇ ਲਈ ਕੰਮ ਕਰ ਰਿਹਾ ਹੈ।
ਕੈਨੇਡਾ ਦੇ ਸਭ ਤੋਂ ਵੱਡੇ ਭਾਰਤੀ ਪ੍ਰਵਾਸੀ ਭਾਈਚਾਰੇ ਦੇ ਵਿੱਚੋਂ ਇੱਕ ਓਨਟਾਰੀਓ ਆਪਣੇ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਨੂੰ ਨਵੇਂ ਸਥਾਈ ਨਿਵਾਸ ਮਾਰਗਾਂ ਦੇ ਨਾਲ ਮੁੜ ਆਕਾਰ ਦੇਣ ਦੇ ਲਈ ਤਿਆਰ ਕਰ ਰਿਹਾ ਹੈ। ਸੂਬਾ ਆਪਣੇ ਇਮੀਗ੍ਰੇਸ਼ਨ ਸਿਸਟਮ ਨੂੰ ਕਿਰਤ ਦੀ ਘਾਟ ਪ੍ਰਤੀ ਵਧੇਰੇ ਜਵਾਬਦੇਹ, ਵਧੇਰੇ ਕੁਸ਼ਲ ਅਤੇ ਲੰਬੇ ਸਮੇਂ ਦੀਆਂ ਆਰਥਿਕ ਜ਼ਰੂਰਤਾਂ ਨਾਲ ਬਿਹਤਰ ਢੰਗ ਦੇ ਨਾਲ ਜੋੜਨ ਦੇ ਲਈ ਕੰਮ ਕਰ ਰਿਹਾ ਹੈ। ਜੀ ਹਾਂ, ਬਿੱਲ 30 ਦੀ ਤੀਸਰੀ ਰੀਡਿੰਗ ਦੇ ਵਿੱਚ ਓਨਟਾਰੀਓ ਦੇ ਇਮੀਗ੍ਰੇਸ਼ਨ ਮੰਤਰੀ ਡੇਵਿਡ ਪਿਚੀਨੀ ਨੇ OINP ਦੇ ਅੰਦਰ ਇੱਕ ਨਵੀਂ ਪ੍ਰਤਿਭਾ ਧਾਰਾ ਦੇ ਵਿਕਾਸ ਦਾ ਐਲਾਨ ਕੀਤਾ ਹੈ। ਇਹ ਨਵਾਂ ਰਸਤਾ ਖੋਜ, ਰਸੋਈ ਕਲਾ ਅਤੇ ਉੱਤਮਤਾ ਵਰਗੇ ਖੇਤਰਾਂ ਦੇ ਵਿੱਚ ਬੇਮਿਸਾਲ ਪ੍ਰਤਿਭਾ ਨੂੰ ਪਛਾਣਨ ਤੇ ਕੇਂਦਰਿਤ ਕਰੇਗਾ, ਉਹ ਖੇਤਰ ਜਿੱਥੇ ਓਨਟਾਰੀਓ ਵੱਧਦੀ ਮੰਗ ਅਤੇ ਨਵੀਨਤਾ ਦੇ ਲਈ ਮਜ਼ਬੂਤ ਸੰਭਾਵਨਾ ਦੇਖਦਾ ਹੈ। ਦੱਸ ਦਈਏ, ਇਹ ਅਪਡੇਟ ਇੱਕ ਮਹੱਤਵਪੂਰਨ ਸਮੇਂ ਉੱਤੇ ਆਇਆ ਹੈ ਤੇ ਬਿੱਲ 30 ਨੂੰ 27 ਨਵੰਬਰ ਨੂੰ ਸ਼ਾਹੀ ਮਨਜ਼ੂਰੀ ਮਿਲਣ ਦੇ ਨਾਲ ਓਨਟਾਰੀਓ ਨੇ ਹੁਣ ਇਮੀਗ੍ਰੇਸ਼ਨ ਸਟਰੀਮਾਂ ਨੂੰ ਹੋਰ ਤੇਜ਼ੀ ਦੇ ਨਾਲ ਸ਼ੁਰੂ ਕਰਨ, ਸੋਧਣ ਜਾਂ ਬੰਦ ਕਰਨ ਦਾ ਅਧਿਕਾਰ ਮਜ਼ਬੂਤ ਕਰ ਦਿੱਤਾ ਹੈ। ਇਹ ਸੂਬੇ ਨੂੰ ਖਾਸ ਹੁਨਰ ਦੀ ਘਾਟ ਨੂੰ ਨਿਸ਼ਾਨਾ ਬਣਾਉਣ, ਪ੍ਰੋਗਰਾਮ ਦੀ ਦੁਰਵਰਤੋਂ ਨੂੰ ਰੋਕਣ ਅਤੇ ਯਕੀਨੀ ਬਣਾਉਣ ਦੇ ਲਈ ਲੋੜੀਂਦੀ ਲਚਕਤਾ ਪ੍ਰਦਾਨ ਕਰਦਾ ਹੈ ਕਿ ਇਸ ਦਾ ਨਾਮਜ਼ਦ ਸਿਸਟਮ ਨਿਰਪੱਖ, ਪਾਰਦਰਸ਼ੀ ਅਤੇ ਮਾਲਕ ਦੀਆਂ ਜ਼ਰੂਰਤਾਂ ਦੇ ਅਨੁਸਾਰ ਰਹੇ। ਜੀ ਹਾਂ, ਭਾਰਤੀ ਬਿਨੈਕਾਰਾਂ ਦੇ ਲਈ, ਜੋ ਲਗਾਤਾਰ ਓਨਟਾਰੀਓ ਦੇ ਵਿੱਚ ਨਵੇਂ ਆਉਣ ਵਾਲਿਆਂ ਦੇ ਸਭ ਤੋਂ ਵੱਡੇ ਸਮੂਹਾਂ ਦੇ ਵਿੱਚ ਇੱਕ ਦੀ ਨੁਮਾਇੰਦਗੀ ਕਰਦੇ ਨੇ, ਇਹ ਵਿਕਾਸ ਵਧੇਰੇ ਕੇਂਦਰਿਤ ਅਤੇ ਪਹੁੰਚਯੋਗ ਪੀਆਰ ਮਾਰਗਾਂ ਦੇ ਲਈ ਦਰਵਾਜ਼ਾ ਖੋਲ੍ਹਦਾ ਹੈ। ਓਨਟਾਰੀਓ ਆਪਣੇ ਮਜ਼ਬੂਤੀ ਨੌਕਰੀ ਬਾਜ਼ਾਰ, ਉੱਚ ਆਮਦਨ ਦੇ ਮੌਕਿਆਂ, ਵਿਸ਼ਵ ਮੋਹਰੀ ਤਕਨੀਕੀ ਖੇਤਰ ਅਤੇ ਬਹੁ ਸੱਭਿਆਚਾਰਕ ਵਾਤਾਵਰਣ ਦੇ ਕਾਰਨ ਇੱਕ ਪ੍ਰਮੁੱਖ ਮੰਜ਼ਿਲ ਬਣਿਆ ਹੋਇਆ ਹੈ, ਜਿਹਦੇ ਨਾਲ ਇਹ ਨਵੇਂ ਪੀਆਰ ਵਿਕਲਪ ਕੈਨੇਡਾ ਵਿੱਚ ਲੰਬੇ ਸਮੇਂ ਦੇ ਭਵਿੱਖ ਦਾ ਨਿਰਮਾਣ ਕਰਨ ਦੀ ਕੋਸ਼ਿਸ਼ ਕਰ ਰਹੇ ਹੁਨਰਮੰਦ ਭਾਰਤੀ ਪੇਸ਼ੇਵਰਾਂ ਦੇ ਲਈ ਖਾਸ ਤੌਰ ਤੇ ਵਾਧਾ ਕਰਨ ਵਾਲੇ ਨੇ। ਓਨਟਾਰੀਓ ਦੇ ਆਉਣ ਵਾਲੇ ਸੁਧਾਰਾਂ ਤੋਂ ਨਵੇਂ ਅਤੇ ਵਧੇਰੇ ਨਿਸ਼ਾਨਾਬੱਧ ਪੀਆਰ ਮਾਰਗ ਬਣਾਉਣ ਦੀ ਉਮੀਦ ਹੈ, ਜਿਸ ਦੇ ਨਾਲ ਹੁਨਰਮੰਦ ਭਾਰਤੀ ਪੇਸ਼ੇਵਰਾਂ ਨੂੰ ਕੈਨੇਡਾ ਦੇ ਸਭ ਤੋਂ ਗਤੀਸ਼ੀਲ ਸੂਬੇ ਦੇ ਵਿੱਚ ਵਸਣ ਦੇ ਵਧੇਰੇ ਮੌਕੇ ਮਿਲਣਗੇ। ਸੂਬੇ ਦੇ ਵੱਲੋਂ ਨਵੇਂ OINP ਸਟਰੀਮਾਂ ਨੂੰ ਸ਼ੁਰੂ ਕਰਨ ਦੀ ਤਿਆਰੀ ਦੇ ਨਾਲ ਬਿਨੈਕਾਰ ਇੱਕ ਅਜਿਹੀ ਪ੍ਰਣਾਲੀ ਦੀ ਉਮੀਦ ਕਰ ਸਕਦੇ ਨੇ ਜੋ ਉੱਚ ਮੰਗ ਵਾਲੇ ਹੁਨਰਾਂ, ਪ੍ਰੋਗਰਾਮਾਂ ਦੀ ਇਕਸਾਰਤਾ ਅਤੇ ਲੇਬਰ ਮਾਰਕੀਟ ਅਲਾਈਨਮੈਂਟ ਨੂੰ ਤਰਜੀਹ ਦਿੰਦੀ ਹੈ ਕਿ ਓਨਟਾਰੀਓ ਆਪਣੇ ਮੁੜ ਡਿਜ਼ਾਈਨ ਕੀਤੇ ਪੀਆਰ ਮਾਰਗਾਂ ਦਾ ਪਰਦਾਫਾਸ਼ ਕਰਨ ਦੀ ਤਿਆਰੀ ਕਰ ਰਿਹਾ ਹੈ। ਸੰਬੰਧਿਤ ਹੁਨਰ, ਮਜ਼ਬੂਤ ਕੰਮ ਦਾ ਤਜਰਬਾ ਤੇ ਉੱਚ ਪੱਧਰੀ ਭਾਸ਼ਾ ਮੁਹਾਰਤ ਵਾਲੇ ਭਾਰਤੀ ਉਮੀਦਵਾਰ ਦੇ ਲਾਭ ਦੇ ਲਈ ਚੰਗੀ ਸਥਿਤੀ ਵਿੱਚ ਨੇ। ਅਪਡੇਟ ਕੀਤੇ ਭਾਸ਼ਾ ਟੈਸਟ, ਪ੍ਰਮਾਣ ਪੱਤਰ, ਮੁਲਾਂਕਣਾਂ ਅਤੇ ਸੰਬੰਧਿਤ ਦਸਤਾਵੇਜ਼ਾਂ ਰਾਹੀਂ ਇੱਕ ਪ੍ਰਤੀਯੋਗੀ ਪ੍ਰੋਫਾਈਲ ਜਲਦੀ ਬਣਾਉਣਾ ਬਿਨੈਕਾਰਾਂ ਨੂੰ ਨਵੇਂ ਸਟਰੀਮਾਂ ਦੇ ਅਧਿਕਾਰਤ ਤੌਰ ਤੇ ਖੁੱਲ੍ਹਣ ਤੋਂ ਬਾਅਦ ਇੱਕ ਸਥਾਨ ਸੁਰੱਖਿਅਤ ਕਰਨ ਦੇ ਵਿੱਚ ਮਦਦ ਕਰ ਸਕਦਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।